ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਗੁਰਮੁਖ ਸਿੰਘ, ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਗੁਰਦੁਆਰਾ ਅਚਲ ਸਾਹਿਬ ਦੇ ਨੇੜੇ ਜਿਹੜਾ ਗੁਰਦੁਆਰਾ ਦੀਨਪੁਰੀਆਂ ਕਾਰ ਸੇਵਾ ਵਾਲਿਆਂ ਦੇ ਗੁਰਦੁਆਰਾ ਸਾਹਿਬ ਵਿਖੇ ਆਏ ਸਨ। ਇੱਥੇ ਸੇਵਾ ਦੇ ਵਿੱਚ ਢਿਲਾਈ ਹੋਣ ਕਰਕੇ ਦੋ ਗੁਰੂ ਮਹਾਰਾਜ ਦੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਸਨ। ਉਹਨਾਂ ਦੋਹਾਂ ਨੂੰ ਕਾਫੀ ਬਿਰਧ ਹਾਲਤ ਦੇ ਵਿੱਚ ਪਾਇਆ ਗਿਆ, ਜਿਨ੍ਹਾਂ ਦੇ ਜਿਲਦ ਵੀ ਖਰਾਬ ਸੀ, ਜਿਨ੍ਹਾਂ ਦੇ ਕਈ ਅੰਗ ਫਟੇ ਹੋਏ ਸਨ, ਜੋ ਕਿ ਸਰੂਪ ਤਸਦੀਕ ਜੋ ਕਿ ਪ੍ਰਕਾਸ਼ ਹੋਣ ਯੋਗ ਨਹੀਂ ਹਨ। ਇਸ ਕਰਕੇ ਜਦੋਂ ਸਤਿਕਾਰ ਕਮੇਟੀ ਵੱਲੋਂ ਅਕਾਲ ਤਖਤ ਸਾਹਿਬਾਨ ਨੂੰ ਜੋ ਸੂਚਿਤ ਕੀਤਾ ਗਿਆ, ਉਹਦੇ ਆਧਾਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੇ ਨਿਯਮਾਂ ਅਨੁਸਾਰ ਸਾਨੂੰ ਆਗਿਆ ਦਿੱਤੀ ਗਈ। ਅਸੀਂ ਇੱਥੇ ਚੈੱਕ ਕਰਨ ਵਾਸਤੇ ਆਏ ਹਾਂ ਤੇ ਅਗਲੀ ਜੋ ਅਕਾਲ ਤਖਤ ਸਾਹਿਬਾਨ ਤੋਂ ਕਾਰਵਾਈ ਮਿਲਦੀ ਹੈ, ਅਸੀਂ ਉਹਨਾਂ ਨੂੰ ਰਿਪੋਰਟ ਕਰਾਂਗੇ। ਉਹ ਅਗਲੇਰੀ ਕਾਰਵਾਈ ਉਹਨਾਂ ਦੇ ਅਨੁਸਾਰ ਹੀ ਹੋਏਗੀ।
ਜਿਹੜਾ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਕਿੰਨੇ ਅੰਗ ਖਰਾਬ ਔਰ ਕੀ ਲੱਗਦਾ ਕਿੱਦਾਂ ਖਰਾਬ ਹੋਏ?
ਜੀ, ਇਹਨਾਂ ਦੇ ਵਿੱਚ ਅਸਲੀਅਤ ਦੇ ਵਿੱਚ ਕੋਈ ਹੋਰ ਕਾਰਨ ਨਹੀਂ ਹੈ, ਬਸ ਸਿਰਫ ਗ੍ਰੰਥੀ ਸਿੰਘ ਦੇ ਢਿਲਾਈ ਕਰਕੇ, ਸਹੀ ਤਰੀਕੇ ਦੇ ਨਾਲ ਪ੍ਰਕਾਸ਼ ਨਾ ਹੋਣ ਕਰਕੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਪ੍ਰੋਬਲਮ ਆਈ ਹੈ, ਜਿਹਦੇ ਕਰਕੇ ਹੀ ਇਹ ਪ੍ਰੋਬਲਮ ਹੋਈ ਹੈ। ਹਾਂਜੀ, ਉਹ ਫਟੇ ਹੈਗੇ, ਉਹ ਸਿਰਫ ਗ੍ਰੰਥੀ ਸਿੰਘਾਂ ਦੇ ਢਲਿਆਈ ਕਰਕੇ ਫਟਿਆ, ਨਾ ਕਿ ਕੋਈ ਹੋਰ ਕਾਰਨ ਕਰਕੇ। ਕਿਸੇ ਅਸੀਂ ਇਹ ਨਹੀਂ ਕਿ ਕੋਈ ਹੋਰ ਕਿਸੇ ਕਾਰਨ ਕਰਕੇ, ਇਹ ਉਹਨਾਂ ਦੇ ਢਿੱਲੇ ਰਵੱਈਏ ਦੇ ਨਾਲ, ਸਹੀ ਢੰਗ ਦੇ ਨਾਲ ਪ੍ਰਕਾਸ਼ ਨਾ ਹੋਣ ਕਰਕੇ, ਅਧੂਰੀ ਜਾਣਕਾਰੀ ਗ੍ਰੰਥੀ ਸਿੰਘ ਨੂੰ ਹੋਣ ਕਰਕੇ ਇਹ ਸਾਰਾ ਕਾਰਜ ਹੋਇਆ ਆ।
ਇਹ ਜਿਹੜੇ ਗੁਰੂ ਮਹਾਰਾਜ ਦੇ ਸਰੂਪ ਨੇ, ਇਹਨਾਂ ਨੂੰ ਲਿਜਾਇਆ ਜਾਏਗਾ?
ਹਾਂ, ਇਹਨਾਂ ਨੂੰ ਸਰੂਪਾਂ ਨੂੰ ਲਿਜਾਇਆ ਜਾਏਗਾ, ਫਿਰ ਜੋ ਵੀ ਕਾਰਵਾਈ ਅਕਾਲ ਤਖਤ ਤੋਂ ਹੋਵੇਗੀ ਉਹਦੇ ਅਨੁਸਾਰ ਹੀ ਅਗਲੇਰੀ ਕਾਰਵਾਈ ਕੀਤੀ ਜਾਏਗੀ।
ਜਿਹੜੇ ਗ੍ਰੰਥੀ ਸਿੰਘ ਵੱਲੋਂ ਇਹ ਢਿਲਾਈ ਵਰਤੀ ਗਈ,
ਅਜੇ ਤੱਕ ਸਾਨੂੰ ਉਹ ਮਿਲਿਆ ਨਹੀਂ। ਸਵੇਰ ਦਾ ਉਹਨਾਂ ਨੂੰ ਆਖਿਆ ਜਾ ਰਿਹਾ, ਬਾਬੇ ਉਹਨਾਂ ਨੂੰ ਫੋਨ ਕੀਤੇ ਜਾ ਰਹੇ ਨੇ, ਲੇਕਿਨ ਅਜੇ ਤੱਕ ਗ੍ਰੰਥੀ ਸਿੰਘ ਸਾਡੇ ਕੋਲ ਅਜੇ ਤੱਕ ਨਹੀਂ ਪਹੁੰਚਿਆ ਹੈਗਾ। ਕਿਉਂਕਿ ਹਾਂਜੀ, ਉਹਨਾਂ ਤੇ ਪ੍ਰਬੰਧਕਾਂ ਤੇ ਕਾਰਵਾਈ ਹੋਏਗੀ, ਕਿਉਂਕਿ ਜੋ ਵੀ ਅਕਾਲ ਤਖਤ ਤੋਂ ਅਸੀਂ ਤੇ ਆਪਣੀ ਰਿਪੋਰਟ ਤਿਆਰ ਕਰਕੇ ਅਕਾਲ ਤਖਤ ਨੂੰ ਭੇਜਣੀ ਆ, ਤੇ ਜੋ ਵੀ ਅਗਲੇਰੀ ਕਾਰਵਾਈ ਅਕਾਲ ਤਖਤ ਤੋਂ ਹੀ ਹੋਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਗੁਰਨਾਮ ਸਿੰਘ ਜੀ ਬਟਾਲੇ ਤੋਂ ਜੀ। ਸਾਨੂੰ ਕੁਝ ਸਮਾਂ ਪਹਿਲਾਂ ਇੱਥੋਂ ਪਤਾ ਲੱਗਾ ਸੀ ਵੀ ਇਹ ਡ- ਡੇਰੇ ਤੇ ਸਤਿਗੁਰੂ ਦੀ ਸੇਵਾ ਸੰਭਾਲ ਸਤਿਕਾਰ ਨਹੀਂ ਹੈਗਾ। ਅੱਜ ਗੁਰੂ ਦੀ ਕਿਰਪਾ ਨਾਲ ਇੱਥੇ ਆਏ ਹਾਂ, ਸਤਿਗੁਰੂ ਦੇ ਦਰਸ਼ਨ ਕੀਤੇ ਨੇ। ਜਿਹੜੇ ਮਹਾਰਾਜ ਇੱਥੇ ਪ੍ਰਕਾਸ਼ਮਾਨ ਸੀ, ਉਹਦੇ ਚੌਦਾਂ ਸੌ ਪੱਚੀ ਅੰਗ ਤੋਂ ਲੈ ਕੇ ਤੀਹ ਤੱਕ ਅੰਗ ਜਿਹੜੇ ਜ਼ਖਮੀ ਸੀ, ਤੇ ਬਾਹਰੀ ਅੰਗਾਂ ਦੇ ਵੀ ਮਤਲਬ ਬਿਰਧ ਅਵਸਥਾ ਅਵਸਥਾ 'ਚ ਨੇ। ਜਿਹੜੇ ਮਹਾਰਾਜ ਸੁੱਖ ਆਸਣ ਸੀ, ਉਹਨਾਂ ਦੇ ਵੀ ਦਰਸ਼ਨ ਕੀਤੇ ਆ। ਉਹਦੇ ਵੀ ਜਿਹੜਾ ਮਹਾਰਾਜ ਬਾਹਰੀ ਅੰਗ ਤਤਕੇ ਵਾਲਾ, ਉਹ ਚੂਹੀ ਨੇ ਜ਼ਖਮੀ ਕੀਤਾ ਵਾ। ਮਤਲਬ ਇੱਥੇ ਕੋਈ ਸੇਵਾ ਸੰਭਾਲ ਸਤਿਕਾਰ ਮਹਾਰਾਜ ਦਾ ਨਹੀਂ ਹੋ ਰਿਹਾ ਜੋ ਹੋਣਾ ਚਾਹੀਦਾ ਵਾ। ਇਹ ਗ੍ਰੰਥੀ ਸਿੰਘਾਂ ਦੀ ਅਣਗਹਿਲੀ ਕਰਕੇ, ਅਣਜਾਣਪੁਣੇ ਕਰਕੇ ਇਹ ਜਿਹੜਾ ਇੱਥੋਂ ਤੱਕ ਹੋਇਆ ਵਾ। ਨਹੀਂ ਤੇ ਜੇ ਗ੍ਰੰਥੀ ਸਿੰਘ ਜੀਵਨ ਵਾਲਾ ਹੋਏ, ਸੇਵਾ ਭਾਵਨਾ ਵਾਲਾ ਹੋਏ, ਤੇ ਸਤਿਗੁਰੂ ਕਦੀ ਸਰੂਪ ਬਿਰਧ ਨਹੀਂ ਹੁੰਦਾ। ਇਹ ਸਾਡੀਆਂ ਅਣਗਹਿਲੀਆਂ ਕਰਕੇ ਕੋਈ ਸਾਡੀ ਕੌਮ ਦਾ ਰਹਿ ਗਿਆ ਇਮਾਰਤਾਂ ਤੇ ਜ਼ੋਰ, ਸੇਵਾ ਸੰਭਾਲ ਤੇ ਨਹੀਂ ਹੈਗਾ।
ਸੇਵਾ ਚੱਲਦੀ ਵੀ ਇੱਥੇ ਗੁਰਦੁਆਰਾ।
ਸਾਹਿਬ ਬਣਦਾ ਪਿਆ, ਬਣਦਾ ਕੀ ਹੋਇਆ?
ਹਾਂਜੀ, ਇਹ ਕਾਰਸ ਵਾਲਿਆਂ ਦਾ ਡੇਰਾ ਵਾ ਜੀ। ਹਾਂਜੀ, ਗੁਰਦੁਆਰਾ ਦੇ ਨਾਲ ਅਚਲ ਸਾਹਿਬ ਬਹੁਤ ਵੱਡਾ ਸਥਾਨ ਆ, ਇਤਿਹਾਸੀ ਸਥਾਨ ਵਾ। ਇੱਥੇ ਤਾਂ ਮਹਾਰਾਜ ਪ੍ਰਕਾਸ਼ ਹੋਣੇ ਨਹੀਂ ਚਾਹੀਦੇ, ਕੋਈ ਏਡਾ ਵੱਡਾ ਸਥਾਨ ਵਾ ਸਾਡਾ, ਇੱਥੇ ਲੋੜ ਨਹੀਂ। ਪਰ ਸਾਡੀ ਇਹ ਵੀ ਇੱਥੇ ਮਹਾਰਾਜ ਪ੍ਰਕਾਸ਼ ਮਨ ਕੀਤੇ ਕੋਈ ਲੋਕ ਮੱਥਾ।
ਇਹ ਬਣਦਾ ਕੀ ਪਿਆ?
ਹਾਂਜੀ, ਇਹ ਤੇ ਹੁਣ ਇੱਥੇ ਇਹਨਾਂ ਨੂੰ ਪਤਾ ਹੋਣਾ ਕਿ ਡੇਰੇ ਵਾਲਿਆਂ ਨੂੰ ਕੀ ਬਣਾਉਣ ਡੇ ਆ।
ਕੀ ਬਣਦਾ?
ਹਾਂਜੀ, ਕਾਰਵਾਈ ਅਸੀਂ ਜੋ ਪ੍ਰਸ਼ਾਸਨ ਆਇਆ ਵਾ ਤੇ ਜੋ ਮਤਲਬ ਸ਼੍ਰੋਮਣੀ ਕਮੇਟੀ ਵਾਲੇ ਮੈਨੇਜਰ ਸਾਹਿਬ ਆਏ ਨੇ, ਅਸੀਂ ਇਹਦੀ ਰਿਪੋਰਟ ਜਿਹੜੀ ਅਕਾਲ ਤਖਤ ਸਾਹਿਬ ਭੇਜਾਂਗੇ।
ਕੀ ਕਾਰਵਾਈ?
ਉੱਥੋਂ ਜੋ ਤਖਤ ਤਖਤ ਸਾਹਿਬ ਤੋਂ ਜੇ ਸੇਵਾ ਹੋਊਗੀ ਉਹ ਕੀਤੀ ਜਾਏਗੀ, ਇਹਨਾਂ ਦੀ ਕੋਈ ਲਿਹਾਜ਼ ਨਹੀਂ।
ਕੁਛ ਨਹੀਂ, ਸਾਨੂੰ ਤੇ ਇਤਲਾਹ ਮਿਲੀ ਸੀਗੀ ਵੀ ਅ, ਗੁਰਦੁਆਰਾ ਅਚਲ ਸਾਹਿਬ ਦੇ ਨਜ਼ਦੀਕ ਇੱਕ ਬਾਬੇ ਸੁਖਦੇਵ ਸਿੰਘ ਦੀਨਪੁਰੀਆਂ ਦਾ ਹੈਗਾ ਵਾ ਡੇਰਾ। ਉੱਥੇ ਗੁਰੂ ਗ੍ਰੰਥ ਸਾਹਿਬ ਦੇ ਅ, ਮਤਲਬ ਸਰੂਪ ਜਿਹੜੇ ਸੀਗੇ ਬਿਰਧ ਅਵਸਥਾ ਦੇ ਵਿੱਚ ਸੀਗੇ ਤੇ ਉਹਦੇ ਵਿੱਚ ਕੁਝ ਅੰਗ ਜਿਹੜੇ ਨੇ, ਜਿੱਦਾਂ ਉਹ ਅ, ਆਪਾਂ ਕਹਿ ਸਕਦੇ ਹਾਂ ਵੀ ਫਟੇ ਹੋਏ, ਫਟੇ ਹੋਏ ਵੀ ਨਹੀਂ ਕਹਿ ਸਕਦੇ, ਮਤਲਬ ਕੁਛ ਵਿੱਚੋਂ ਨੁਕਸਾਨ ਪਹੁੰਚਾਇਆ। ਉਹ ਇਹਨਾਂ ਦੇ ਅ, ਸ਼੍ਰੋਮਣੀ ਕਮੇਟੀ ਧਰਮ ਪ੍ਰਚਾਰ ਕਮੇਟੀ ਵਾਲੇ ਆਏ ਨੇ, ਕੁਛ ਸਤਿਕਾਰ ਕਮੇਟੀ ਸਿੰਘ ਆਏ ਨੇ, ਉਹ ਦੇਖ ਰਹੇ ਨੇ ਤੇ ਇਹ ਕਹਿੰਦੇ ਨੇ ਵੀ ਅਸੀਂ ਜਿਹੜਾ ਵਾ ਅਕਾਲ ਤਖਤ ਸਾਹਿਬ ਵੱਲੋਂ ਹਦਾਇਤਾਂ ਨੇ ਕਿ ਉਹ ਜਿਹੜਾ ਬਿਰਧ ਅਵਸਥਾ ਦੇ ਵਿੱਚ ਮਹਾਰਾਜ ਸਰੂਪ ਹੋਵੇ, ਉਹ ਗੁਰਦੁਆਰਾ ਸਾਹਿਬ ਦੀ ਸੇਵਾ ਦੇ ਵਿੱਚ ਨਹੀਂ ਹੋ ਸਕਦਾ। ਇਹ ਉਹ ਸਤਿਕਾਰ ਪ੍ਰਚਾਰ ਧਰਮ ਪ੍ਰਚਾਰ ਕਮੇਟੀ ਵਾਲੇ ਜਿਹੜੇ ਨੇ ਆਪਣੇ ਤੌਰ ਤੇ ਉਹਨੂੰ ਅ, ਲੱਗੇ ਨੇ ਖੜਨ। ਇਹ ਰਿਪੋਰਟ ਜਿਹੜੀ ਅਕਾਲ ਤਖਤ ਸਾਹਿਬ ਨੂੰ ਭੇਜਣਗੇ, ਜੋ ਅਕਾਲ ਤਖਤ ਸਾਹਿਬ ਬਾਅਦ 'ਚ ਹੁਕਮ ਆਏਗਾ ਉਹਦੇ ਮੁਤਾਬਕ ਕਾਰਵਾਈ ਹੋਏਗੀ। ਫਿਲਹਾਲ ਜਿਹੜੇ ਮਹਾਰਾਜ ਦੇ ਸਰੂਪ ਨੇ ਉਹ ਇਹ ਅ, ਆਪਣੇ ਮ- ਲੈ ਕੇ ਜਾ ਰਹੇ ਨੇ ਕਿ ਉਹਨਾਂ ਦੀ ਗਾਂਹ ਜਿਹੜੀ ਸੇਵਾ ਪੂਰੀ ਤਰ੍ਹਾਂ ਮੁਕੰਮਲ ਕਰਵਾਈ ਜਾ ਸਕੇ। ਬਸ ਇਹੀ ਆ, ਇਹਦੇ ਵਿੱਚ ਅਜੇ ਤੱਕ ਕੋਈ ਕਾਰਵਾਈ ਨਹੀਂ। ਇਸ ਸਾਡਾ ਤਾਂ ਸਿਰਫ ਇੰਨਾ ਮੈਟਰ ਜੇ ਵੀ ਜਿਹੜਾ ਕੋਈ ਲੜਾਈ ਝਗੜਾ ਨਾ ਹੋਵੇ।